ਸਤਿ ਸ੍ਰੀ ਅਕਾਲ ਬੱਚਿਓ, ਅੱਜ ਦੀ ਐਕਟੀਵਿਟੀ ਹੈ ਗੋਲ ਆਕਾਰ ਦੀਆਂ ਵਸਤੂਆਂ ਦੀ ਤੁਲਨਾ ਕਰਨੀ। ਇਸ ਗਤੀਵਿਧੀ ਦਾ ਮੁੱਖ ਉਦੇਸ਼ ਬੱਚਿਆਂ ਨੂੰ ਗੋਲ ਆਕਾਰ ਦੀਆਂ ਵੱਡੀਆਂ ਅਤੇ ਛੋਟੀਆਂ ਵਸਤੂਆਂ ਦੀ ਜਾਣ ਪਹਿਚਾਣ ਕਰਾਉਣੀ। ਕਰਨ ਬੇਟਾ, ਤੁਹਾਡੇ ਸਾਹਮਣੇ ਦੋ ਵਸਤੂਆਂ ਪਈਆਂ ਨੇ, ਇਹਨਾਂ 'ਚੋਂ ਵੱਡੀ ਕਿਹੜੀ ਹੈ? ਛੋਟੀ। ਅਭਿਜੋਤ ਬੇਟਾ, ਤੁਹਾਡੇ ਸਾਹਮਣੇ ਗੋਲ ਆਕਾਰ ਦੀਆਂ ਦੋ ਵਸਤੂਆਂ ਪਈਆਂ ਨੇ, ਇਹਨਾਂ ਚੋਂ ਛੋਟਾ ਕਿਹੜਾ ਆਕਾਰ ਹੈ? ਛੋਟਾ ਆ ਵੱਡਾ। ਸੁਖਦੀਪ ਬੇਟਾ, ਤੁਹਾਡੇ ਸਾਹਮਣੇ ਗੋਲ ਆਕਾਰ ਦੀਆਂ ਦੋ ਵਸਤੂਆਂ ਪਈਆਂ ਨੇ, ਇਹਨਾਂ ਚੋਂ ਛੋਟੀ ਵਸਤੂ ਕਿਹੜੀ ਹੈ? ਵੱਡੀ। Very good. Gurveer ਬੇਟਾ, ਤੁਹਾਡੇ ਸਾਹਮਣੇ ਦੋ ਆਕਾਰ ਦੀਆਂ ਵਸਤੂਆਂ ਪਈਆਂ ਨੇ, ਇਹਨਾਂ ਚੋਂ ਵੱਡੀ ਕਿਹੜੀ ਹੈ? ਛੋਟੀ। ਵੈਰੀ ਗੁੱਡ। ਹਰਪ੍ਰੀਤ ਬੇਟਾ, ਤੁਹਾਡੇ ਸਾਹਮਣੇ ਗੋਲ ਆਕਾਰ ਦੇ ਦੋ ਵਸਤੂਆਂ ਪਈਆਂ ਨੇ, ਇਹਨਾਂ ਚੋਂ ਛੋਟੀ ਵਸਤੂ ਕਿਹੜੀ ਹੈ? ਵੱਡੀ। Very good. Gurveer ਬੇਟਾ, ਤੁਹਾਡੇ ਸਾਹਮਣੇ ਦੋ ਗੋਲ ਆਕਾਰ ਦੀਆਂ ਵਸਤੂਆਂ ਪਈਆਂ ਨੇ, ਇਹਨਾਂ ਚੋਂ ਵੱਡੀ ਵਸਤੂ ਕਿਹੜੀ ਹੈ? ਛੋਟੀ। Very good. Navneet Kaur ਬੇਟਾ, ਤੁਹਾਡੇ ਸਾਹਮਣੇ ਦੋ ਗੋਲ ਆਕਾਰ ਦੀਆਂ ਵਸਤੂਆਂ ਪਈਆਂ ਨੇ, ਇਹਨਾਂ ਚੋਂ ਛੋਟੀ ਵਸਤੂ ਕਿਹੜੀ ਹੈ? ਛੋਟੀ ਬੇਟਾ। ਆ ਵੱਡੀ। ਜੌਨਸਨ ਬੇਟਾ, ਤੁਹਾਡੇ ਸਾਹਮਣੇ ਗੋਲ ਆਕਾਰ ਦੀਆਂ ਦੋ ਵਸਤੂਆਂ ਪਈਆਂ ਨੇ, ਇਹਨਾਂ ਚੋਂ ਛੋਟੀ ਵਸਤੂ ਕਿਹੜੀ ਹੈ? ਵੱਡੀ ਵਸਤੂ। ਵੈਰੀ ਗੁੱਡ, ਸ਼ਾਬਾਸ਼।